ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿੱਥੇ ਇੱਕ ਪਾਸੇ ਲੋਕ ਪੱਛਮੀ ਸਭਿਅਤਾ ਦੇ ਵੱਲ ਅੱਜ ਬਦਲਦੇ ਯੁੱਗ ਦੇ ਵਿੱਚ ਲਗਾਤਾਰ ਰੁਖ ਕਰ ਰਹੇ ਨੇ, ਤੇ ਉੱਥੇ ਹੀ ਦੂਜੇ ਪਾਸੇ ਕਈ ਅਜਿਹੀਆਂ ਸੰਸਥਾਵਾਂ ਜੋ ਲੋਕਾਂ ਨੂੰ ਆਪਣੀ ਸਭਿਅਤਾ, ਆਪਣੇ ਕਲਚਰ, ਆਪਣੇ ਧਾਰਮਿਕ ਆਸਥਾ ਦੇ ਨਾਲ, ਰੀਤੀ ਰਿਵਾਜਾਂ ਦੇ ਨਾਲ ਜੋੜ ਕੇ ਰੱਖਣ ਦੀ ਪੁਰਜੋਰ ਕੋਸ਼ਿਸ਼ ਵੀ ਕਰਦੇ ਨੇ। ਅਜਿਹੀ ਸੰਸਥਾ ਲੁਧਿਆਣਾ ਪ੍ਰਾਈਡ ਵੈਲਫੇਅਰ ਸੰਸਥਾ ਦੇ ਵੱਲੋਂ ਵੀ ਇੱਕ ਧਾਰਮਿਕ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। 1 ਸਤੰਬਰ ਐਤਵਾਰ ਦਿਨ 2024 ਸ਼ਾਮ ਦਾ ਸਮਾਂ ਹੋਵੇਗਾ, ਜਿੱਥੇ ਧਾਰਮਿਕ ਸਮਾਗਮ ਹੋਵੇਗਾ। ਦੱਸ ਦਿੰਦੇ ਹਾਂ ਕਿ ਇਹ ਜਿਹੜਾ ਧਾਰਮਿਕ ਸਮਾਗਮ ਹੈ, ਲੁਧਿਆਣਾ ਸ਼ਹਿਰ ਦੇ ਸਰਾਭਾ ਨਗਰ ਨਵਦੁਰਗਾ ਮੰਦਿਰ ਦੇ ਨਜ਼ਦੀਕ ਕਰਾਇਆ ਜਾਵੇਗਾ, ਜਿਹਦਾ ਸਮਾਂ ਸ਼ਾਮ ਦੇ 6:30 ਵਜੇ ਤੋਂ ਸ਼ੁਰੂ ਹੋਵੇਗਾ। ਇਸ ਦੇ ਨਾਲ ਹੀ ਦੱਸ ਦਈਏ ਕਿ ਇਹ ਸੰਸਥਾ ਜਿਹੜੀ ਹੈ, ਧਾਰਮਿਕ ਸਮਾਗਮ ਜਿੱਥੇ ਕਰਾਉਂਦੀ ਹੈ, ਉਸ ਦੇ ਨਾਲ ਹੀ ਸਮਾਜਿਕ ਸੇਵਾ ਵੀ ਕਰਦੀ ਹੈ। ਤੇ ਜੇਕਰ ਕੋਈ ਵੀ ਵਿਅਕਤੀ ਯੋਗਦਾਨ ਪਾਉਣਾ ਚਾਹੁੰਦਾ ਹੈ, ਲੋਕਾਂ ਦੀ ਮਦਦ ਕਰਨਾ ਚਾਹੁੰਦਾ ਹੈ, ਜ਼ਰੂਰਤਮੰਦ ਲੋਕਾਂ ਦੀ, ਤਾਂ ਇਸ ਸੰਸਥਾ ਦੇ ਰਾਹੀਂ ਆਪਣਾ ਸਹਿਯੋਗ ਵੀ ਕਰ ਸਕਦੇ ਨੇ। ਦੱਸ ਦਈਏ ਕਿ ਲੁਧਿਆਣਾ ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਦੇ ਵੱਲੋਂ 1 ਸਤੰਬਰ ਦਿਨ ਐਤਵਾਰ ਨੂੰ ਨਵਦੁਰਗਾ ਮੰਦਿਰ ਸਰਾਭਾ ਨਗਰ ਲੁਧਿਆਣਾ ਵਿਖੇ ਕਰਵਾਏ ਜਾ ਰਹੇ ਸ਼ਿਵ ਸੰਧਿਆ ਧਾਰਮਿਕ ਸਮਾਗਮ ਨੂੰ ਲੈ ਕੇ ਲੁਧਿਆਣਾ ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਦੇ ਸੰਸਥਾਪਕ ਅਤੇ ਪ੍ਰਧਾਨ ਅਮਿਤ ਅਰੋੜਾ ਦੀ ਬੇਨਤੀ ਤੇ ਇਸ ਫਾਊਂਡੇਸ਼ਨ ਦੇ ਉਪ ਪ੍ਰਧਾਨ ਅਤੇ AR Makkar hosiery ਦੇ ਮਾਲਕ ਮੰਨੂ ਮੱਕੜ ਸਮੇਤ ਕਾਰਜਕਾਰੀ ਮੈਂਬਰ ਅਤੇ ਪੁਲਕਿਤ ਟ੍ਰੇਡਰ ਦੇ ਮਾਲਕ ਗੌਰਵ ਸੂਦ ਦੇ ਵੱਲੋਂ SMZ News ਦੇ ਦਫ਼ਤਰ ਦੇ ਵਿੱਚ ਪਹੁੰਚ ਕੇ ਚੈਨਲ ਦੇ ਐਡੀਟਰ ਇਨ ਚੀਫ BK Baweja ਨੂੰ ਧਾਰਮਿਕ ਸਮਾਗਮ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਖਾਸ ਸੱਦਾ ਦਿੱਤਾ ਗਿਆ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਦੌਰਾਨ ਫਾਊਂਡੇਸ਼ਨ ਦੇ ਪਹੁੰਚੇ ਇਹਨਾਂ ਅਹੁਦੇਦਾਰਾਂ ਦੇ ਵੱਲੋਂ BK Baweja ਦਾ ਖਾਸ ਤੌਰ ਤੇ ਸਨਮਾਨ ਵੀ ਕੀਤਾ ਗਿਆ। ਦੱਸ ਦਈਏ ਕਿ ਲੁਧਿਆਣਾ ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਲੰਬੇ ਸਮੇਂ ਤੋਂ ਧਾਰਮਿਕ ਸਮਾਗਮਾਂ ਦੇ ਨਾਲ ਲੋਕ ਸੇਵਾ ਦੇ ਵਿੱਚ ਵੀ ਕਾਫੀ ਸਰਗਰਮ ਹੈ। ਇਸ ਫਾਊਂਡੇਸ਼ਨ ਦੇ ਵੱਲੋਂ ਹਰ ਮਹੀਨੇ ਸੇਵਾ ਯੱਗ, 31 ਲੋੜਵੰਦ ਪਰਿਵਾਰਾਂ ਤੇ 11 ਅਪੰਗ ਸੱਜਣਾਂ ਨੂੰ ਰਾਸ਼ਨ ਵੰਡ, ਲੋੜਵੰਦ 70 ਸਕੂਲੀ ਬੱਚਿਆਂ ਨੂੰ ਵਰਦੀਆਂ, ਬਸਤੇ, ਬੂਟ ਅਤੇ ਸਟੇਸ਼ਨਰੀ, ਨਵੀਂ ਜਨਮੀ ਬੱਚਿਆਂ ਨੂੰ ਸ਼ਗਨ, ਮੁਫਤ ਮੈਡੀਕਲ ਚੈੱਕਅਪ ਅਤੇ ਮੁਫਤ ਦਵਾਈਆਂ ਦੇ ਨਾਲ-ਨਾਲ ਮੈਗਾ ਬਲੱਡ ਡੋਨੇਸ਼ਨ ਕੈਂਪ ਦੇ ਨਾਲ-ਨਾਲ ਲੋੜਵੰਦ ਗਰੀਬ ਪਰਿਵਾਰਾਂ ਦੀਆਂ ਧੀਆਂ ਦਾ ਸਾਮੂਹਿਕ ਵਿਆਹ ਵੀ ਕਰਵਾਇਆ ਜਾਂਦਾ ਹੈ। ਦੱਸ ਦਈਏ ਕਿ ਉੱਪਰ ਦਿੱਤੀਆਂ ਗਈਆਂ ਸੇਵਾਵਾਂ ਲੋਕਾਂ ਦੇ ਸਹਿਯੋਗ ਦੇ ਨਾਲ ਚੱਲ ਰਹੀਆਂ ਨੇ ਤੇ ਜੇਕਰ ਇਹਨਾਂ ਸੇਵਾਵਾਂ ਦੇ ਵਿੱਚ ਕੋਈ ਹੋਰ ਵੀ ਆਪਣਾ ਯੋਗਦਾਨ ਪਾਉਣਾ ਚਾਹੁੰਦਾ ਹੈ, ਤਾਂ ਆਪਣੀ ਇੱਛਾ ਅਨੁਸਾਰ ਇਸ ਲੁਧਿਆਣਾ ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਰਾਹੀਂ ਯੋਗਦਾਨ ਪਾ ਸਕਦਾ ਹੈ। ਲੁਧਿਆਣਾ ਤੋਂ ਆਰਤੀ ਦੀ ਰਿਪੋਰਟ, SMZ News.